ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਇੱਕ ਝੋਟੀ ਵਿਕਰੀ ਲਈ ਆ, ਤੁਹਾਨੂੰ ਦਿਖਾ ਰਹੇ ਆ ਤੇ ਇਸ ਬਾਰੇ ਇਹਦੇ ਮਾਲਕ ਨਾਲ ਆਪਾਂ ਗੱਲਬਾਤ ਕਰਦੇ ਆ, ਕੀ ਡਿਟੇਲ ਆ, ਕਿੰਨਾ ਦੁੱਧ ਆ, ਸੂਆ ਕਿੰਨਵਾਂ। ਤੇ ਹਾਂ ਬਾਈ ਜੀ, ਇਸ ਬਾਰੇ ਜ਼ਰੂਰ ਦੱਸੋ ਕੀ ਇਹਦੀ ਡਿਟੇਲ।
ਬਾਈ ਯਾਰ, ਦੁੱਧ 9 ਕਿਲੋ ਹੈਗਾ।
ਹਾਂਜੀ।
ਅੱਜ ਚੌਥਾ ਦਿਨ, ਪੰਜਵਾਂ ਦਿਨ ਸੂਈ ਨੂੰ ਹੋਇਆ।
ਸੂਆ ਕਿੰਨਵਾਂ ਜੀ?
ਸੂਆ ਪਹਿਲਾ ਬਾਈ, ਚੌਗੀ ਹੈਗੀ।
ਅੱਛਾ ਜੀ। ਹਾਂਜੀ, ਪਹਿਲਾ ਸੂਆ, 5 ਦਿਨ ਹੋ ਗਏ ਸੂਈ ਨੂੰ, ਦੁੱਧ 9 ਕਿਲੋ।
ਬੋਲਾ ਹੋਊਗਾ।
ਕਿੰਨਾ ਜੀ?
9 ਕਿਲੋ ਬੋਲਾ ਹੋਊਗਾ।
9 ਕਿਲੋ ਬੋਲਾ ਤਿਆਰ ਆ।
ਦੇ ਦੁੱਧ 15 ਕਿਲੋ ਝੋਟੀ ਬਾਈ।
ਹਾਂ, 15 ਕਿਲੋ ਬਾਈ ਕਹਿੰਦਾ ਵੀ ਖੁੱਲਾ ਦੁੱਧ ਦੇਊ। ਇਹਦੀ ਮਾਂ ਵੀ ਚੰਗੇ ਦੁੱਧ ਵਾਲੀ ਸੀ।
20 ਕਿਲੋ ਸੀ, 20 ਸੇਰੀ ਮੱਝ ਦੀ ਕੱਟੀ ਆ।
ਕੋਈ ਦੋਸਤ, ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤੇ ਇਹ ਖਰੀਦ ਸਕਦਾ। ਪਿੰਡ ਅਲਕੜਾ, ਨੇੜੇ ਭਦੌੜ, ਜ਼ਿਲ੍ਹਾ ਬਰਨਾਲਾ। ਚੰਗੇ ਕੱਦ ਕਾਠ ਵਾਲੀ ਮੱਝ ਆ। ਤੁਸੀਂ ਥੋੜਾ ਜਿਹਾ ਡਰਦੀ ਕਰਕੇ ਓਪਰਾ ਕਰਦੀ ਆ, ਥੋੜਾ ਦੂਰ ਤੋਂ ਸਾਈਡ ਤੋਂ ਵੀਡੀਓ ਬਣਾ ਰਹੇ ਆ।
ਡਰਦੀ ਵੀ ਨਹੀਂ, ਜਿਵੇਂ ਮਰਜ਼ੀ ਭਰੋਸੇ
ਹਾਂ, ਤੇ ਮੂੰਹ ਮੱਥਾ, ਹੈੱਡ ਫੇਸ ਤੁਸੀਂ ਇਹਦੀ, ਸਿੰਗਾਂ ਦੀ ਬਣਤਰ, ਥਣ ਲੇਵਾ ਵੇਖ ਸਕਦੇ ਹੋ। ਚੰਗੇ ਦੁੱਧ ਦੀ ਉਮੀਦ ਆ।
15 ਕਿਲੋ ਝੋਟੀ ਦੁੱਧ ਦੇ ਦੂ ਬਾਈ ਯਾਰ, ਗਾਰੰਟੀ ਆ।
ਕਿੰਨਾ ਦੁੱਧ ਦੇ ਦੂ?
ਬਾਈ, 15 ਕਿਲੋ ਦੁੱਧ ਦੇ ਦੂਗੀ।
ਸੂਈ ਹੁਣ ਚੋਈ ਵੀ ਆ 9।
ਚੋਈ ਵੀ ਹੈਗੀ, ਹੁਣ 8 ਵਜੇ ਤਾਂ ਚੋਈ ਆ, ਜੇ ਸੀਰੀ ਨਹੀਂ ਆਇਆ ਬਾਈ, ਜਿਹੜੀ ਗੱਲ ਤਾਂ ਵੇਚਦੇ ਨੇ।
8 ਵਜੇ ਦੀ ਚੋਈ ਵੀ ਆ ਤੇ ਹੁਣ 10 ਵਜੇ ਆ।
ਕੋਈ ਸੀਰੀ ਭੱਜ ਗਿਆ ਤਾਂ ਕਰਕੇ ਵੇਚਦੇ ਨਹੀਂ, ਵੇਚਦੇ ਨਹੀਂ।
ਪਸ਼ੂ ਜ਼ਿਆਦਾ ਹੋਣ ਕਾਰਨ, ਕਿਉਂਕਿ ਲੇਬਰ ਦੀ ਸਮੱਸਿਆ ਗਈ। ਹਾਂਜੀ।
ਬੰਦਾ ਨਾ ਹੋਣ ਕਾਰਨ।
ਇੱਕ ਆਪਣਾ ਨਾਮ ਬੋਲ ਦਿਓ ਜੀ ਬਾਈ ਜੀ।
ਜਗਸੀਰ ਸਿੰਘ।
ਜਗਸੀਰ ਸਿੰਘ ਉਰਫ ਬੂਟਾ, ਸਕੂਲ ਦੇ ਨੇੜੇ ਘਰ ਹੈ ਜੀ ਸਾਹਮਣੇ।
ਅਲਕੜਾ ਪਿੰਡ।
ਤੇ ਆਪਣਾ ਮੋਬਾਈਲ ਨੰਬਰ?
84275।
ਦੁਬਾਰੇ ਫੇਰ ਬੋਲ ਦਿਓ।
8427517876।
ਇੱਕ ਵਾਰ ਫੇਰ ਬੋਲ ਦਿਓ।
8427517876।
76।
76, 876।
ਬਾਈ ਨੇ ਫੋਨ ਨੰਬਰ ਦੱਸਤਾ, ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਸੰਪਰਕ ਕਰ ਸਕਦੇ ਆ।
84275175।
ਮਗਰ ਇਹਦੇ ਕੱਟੀ ਆ ਜੀ, ਉਹ ਵੀ ਦਿਖਾ ਦਿੰਦੇ ਆ। ਆਹ ਇਹਦੀ ਕੱਟੀ ਬੈਠੀ ਆ ਜੀ। ਤੇ ਬਾਈ ਜੀ, ਇਹਦਾ ਮੁੱਲ ਕੀ ਕਰਦੇ ਹੋ?
ਮੁੱਲ ਜਿੰਨਾ ਮਰਜ਼ੀ ਕਰਾ ਲੈ ਯਾਰ, 1,05,000 ਦੀ ਦੇਵਾਂਗੇ।
ਕਿੰਨਾ ਜੀ?
ਮੁੱਲ ਜਿੰਨਾ ਮਰਜ਼ੀ ਕਰਾ ਲੈ, 1.5 ਦੀ ਦੇਵਾਂਗੇ।
ਕੋਈ ਮਾਣ ਤਾਣ?
ਮਾਣ ਤਾਣ ਕਰ ਦਿਆਂਗੇ।
ਹਾਂਜੀ, ਮੁੱਲ ਦੱਸਤਾ ਤੇ ਮਾਣ ਤਾਣ ਜ਼ਰੂਰ ਹੋ ਜਾਏਗਾ। ਧੰਨਵਾਦ ਜੀ।